ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੋ ਮੱਝਾਂ ਦਿਖਾਵਾਂਗੇ, ਇੱਕ ਗੱਭਣ ਤੇ ਇੱਕ ਤਾਜੀ ਸੂਈ ਵੀ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਮੋਮ, ਨੰਬਰ ਹੈ 9779090401 ਜੀ।
ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈ।
ਜ਼ਿਲ੍ਹਾ ਬਰਨਾਲਾ ਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖਦੇ ਆ ਤਾਜੀ ਸੂਈ ਵੀ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਛੇਵਾਂ ਦਿਨ ਆ ਜੀ।
ਠੀਕ ਹੈ।
ਨਾਲੂਆ ਨਾਲਾ ਕੱਟੇ।
ਠੀਕ ਹੈ, ਬੱਚਾ ਆ ਗਿਆ ਮੇਲ ਕਾਫ ਹਨਾ?
ਹਾਂਜੀ।
ਠੀਕ ਹੈ, ਤੇ ਸੂਆ ਕਿਹੜਾ ਸੂਈ ਵੀ ਹੈ?
ਸੂਆ ਦੂਜਾ ਜੀ।
ਦੂਜਾ ਸੂਆ। ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ?
12 ਲੀਟਰ ਇਸ ਵਾਰ ਤਿਆਰ ਆ ਜੀ, ਕੰਡੇ ਲਾਵਾਂਗੇ।
6 ਲੀਟਰ ਟਾਈਮ ਦਾ।
ਹਾਂਜੀ।
ਅੰਦਾਜ਼ਾ ਹੈ ਕਿੰਨਾ ਦੁੱਧ ਪਾ ਦੂਗੀ ਇਹ?
14 ਪਲੱਸ ਕਿਹਾ ਬਾਈ ਉਹਨਾਂ ਨੇ, ਬਾਕੀ ਦੇਖੋ।
ਠੀਕ ਹੈ, ਬਾਕੀ ਨਾੜਾਂ ਨੂੜਾ ਖੈਰ ਪਿੰਡੇ ਸੋਹਣੇ ਦਿਖਾਈ ਦਿੰਦੀਆਂ ਹਨਾ।
ਹਾਂਜੀ ਹਾਂਜੀ।
ਤੇ ਰੇਟ ਇਹਦਾ ਆਪਾਂ ਕੀ ਰੱਖਿਆ?
ਰੇਟ ਇਹਦਾ 1.25 ਹੈ ਜੀ।
ਮਾਨਤਾਨ ਹੋ ਜਾਊਗਾ?
ਮਾਨ ਤਾਨ ਕਰ ਦਿੰਦੇ ਜੀ।
ਤੋਰੀ ਬਾਹਰ ਨੂੰ। ਸੋ ਇਹੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡੇ ਸਿੰਗਾਂ ਦੀ ਰਾਜੀ ਸੰਗੀ ਸਮੀ ਪਲੀ ਵੀ ਆ। ਦੂਜਾ ਸੂਆ ਝੋਟੀ ਸੂਈ ਆ। ਸੋ ਸ਼ਾਮ ਦਾ ਟਾਈਮ ਆ, ਹੁਣ ਚਵਾਈ ਇਹਦੀ ਹੋਣੀ ਆ, ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਕੱਦ ਕਾਠ ਚੰਗਾ ਤੇ ਬਾਡੀ ਬਣਤਰ ਪੂਰੀ ਰਾਜੀ ਸੁਨੱਖੀ ਤੇ ਪਲੀ ਪੁਲੀ ਵੀ ਬਹੁਤ ਜ਼ਿਆਦਾ ਆ। ਤੇ ਬਾਕੀ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਜਮਾ। 1,25,000 ਤੋਂ ਕੀਮਤ ਹੋ ਜੂ। 12 ਲੀਟਰ ਦੁੱਧ ਇਸ ਵਕਤ ਚੋਣ ਵਾਲਾ ਬਿਲਕੁਲ ਨੈਟੇ ਥੱਲੇ ਹਾਜ਼ਰ ਆ, ਹਫ਼ਤੇ ਖੰਡ ਦੀ ਸੂਈ ਵੀ ਆ। ਸੋ ਥਣ ਲੇਵਾ ਦੇਖ ਸਕਦੇ ਹੋ ਸੋਹਣਾ ਤੇ ਬਾਕੀ ਪਲੀ ਪੁਲੀ ਬਹੁਤ ਆ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ। 1.25 ਇਹਦੀ ਡਿਮਾਂਡ ਕੀਤੀ ਗਈ ਆ, ਇਹਦੇ ਵਿੱਚੋਂ ਮਾਨਤਾਨ ਮੌਕੇ ਤੇ ਹੋ ਜਾਣਾ। ਤੇ 12 ਲੀਟਰ ਦੁੱਧ ਜਮਾ ਨੈਟ ਚੋਣ ਵਾਲਾ ਹਾਜ਼ਰ ਆ। ਤੇ ਬਟਨ ਦੇਖੋ ਬੈਕ ਸਾਈਡ ਤੇ ਬਟਨ ਵਾਲੀ ਝੋਟੀ ਆ ਤੇ ਲੇਵੇ ਦੇ ਨਾੜਾਂ ਵਗੈਰਾ ਦੇਖੋ ਸੋਹਣੇ ਦਿਖਾਈ ਦੇ ਜਾਂਦੀ ਆ। ਤੇ 12 ਲੀਟਰ ਦੁੱਧ ਮਿਣ ਕੇ ਦੇ ਦਾਂਗੇ ਜਮਾ?
ਹਾਂਜੀ ਹਾਂਜੀ।
ਠੀਕ ਹੈ।
ਨਾ।
ਤੇ ਦੂਜੇ ਨੰਬਰ ਗੱਭਣ ਦੇਖੀ ਜਾਂਦੇ ਆ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂਣੀ ਜੀ।
ਕੱਦ ਕਾਠ ਪਲੀ ਪੁਲੀ ਬਹੁਤ ਜ਼ਿਆਦਾ ਹੈ ਨਾ।
ਹਾਂਜੀ।
ਮੂੰਹ ਮੱਥੇ ਦੀ ਚੰਗੀ ਆ। ਤੇ ਕਿੰਨੇ ਕੁ ਦਿਨ ਲੈਂਦੀ ਆ ਸੂਣ ਦੇ ਜੀ?
ਇਹਦੇ 6 ਦਿਨ ਬਾਕੀ ਹੈ ਜੀ।
6 ਦਿਨ ਸੂਣ ਦੇ ਬਾਕੀ। ਇਹਦਾ ਪਲੂਣ ਦਾ ਦੁੱਧ ਕਿੰਨਾ ਕੁ ਦੱਸਿਆ ਗਿਆ?
ਇਹਦਾ ਪਲੂਣ ਦਾ 16 ਲੀਟਰ ਕਿਹਾ ਬਾਈ ਉਹਨਾਂ ਨੇ।
ਅੰਦਾਜ਼ਾ ਕੀ ਮੰਨ ਕੇ ਚੱਲੇ ਬੰਦੇ ਐਤਕੀ?
ਬਸ ਜੀ 16 ਕੁ ਦੇ ਸਕਦੇ ਜੀ।
ਮੰਨ ਕੇ ਚੱਲੇ ਵੀ 15 ਕਿਲੋ ਵਾਲੀ ਝੋਟੀ ਹੈਗੀ ਆ।
ਹਾਂਜੀ ਹਾਂਜੀ, 15 16 ਦੀ ਤਾਂ ਹੈਗੀ ਹੈ।
ਰੇਟ ਇਹਦਾ ਕੀ ਰਹੂਗਾ?
ਇਹਦਾ ਮੁੱਲ 1.5 ਹੈ ਜੀ।
ਮਾਨਤਾਨ ਹੋ ਜਾਊਗਾ?
ਮਾਨ ਤਾਨ ਕਰ ਦਿੰਦੇ।
ਤੋਰੀ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕੁੰਡੇ ਸਿੰਗ ਦੀ, ਹਫ਼ਤਾ ਕੁ ਲਗਭਗ ਸੂਣ 'ਚ ਬਾਕੀ ਪਿਆ। 1.5 ਲੱਖ ਰੁਪਈਆ ਡਿਮਾਂਡ ਆ। ਸਿੰਗ ਮੂੰਹ ਮੱਥਾ ਦੇਖੋ ਕੁੰਡੀ ਸਿੰਗਾਂ ਦੀ ਤੇ ਛਾਤੀ ਵਗੈਰਾ ਝੋਟੀ ਦੇ ਭੋਰਾ ਨਹੀਂ, ਰਾਜੀ ਪਲੀ ਪੁਲੀ ਬਹੁਤ ਜ਼ਿਆਦੇ ਆ ਤੇ ਜਿੰਦ ਜਾਨ ਚੰਗੀ ਆ। ਤੇ ਥਣ ਲੇਵਾ ਦੇਖੋ ਨੇੜੇ ਤੋਂ ਸੋਹਣਾ, 16 ਲੀਟਰ ਦੱਸਦੇ ਆ ਕਿ ਪਹਿਲਾਂ ਨਾ ਦੁੱਧ ਪਾਇਆ ਵਾ ਤੇ ਬਾਕੀ ਤੁਸੀਂ ਆਪਣੀ ਸਮਝ ਨਾਲ ਲੈਣਾ ਹੈਗਾ। ਤੇ 1.5 ਲੱਖ ਰੁਪਈਆ ਹੈਗੀ ਇਹਦੀ ਕੀਮਤ, ਮਾਨਤਾਨ ਮੌਕੇ ਤੇ ਹੋ ਜੂ। ਤੇ ਆਪਾਂ ਚੀਪਾ ਵਗੈਰਾ ਖਿੱਚਿਆ, ਨਰਮਾ ਜਮਾ?
ਪੂਰਾ ਵਧੀਆ ਜੀ, ਪੂਰਾ ਵਧੀਆ ਪੋਲਾ ਪੂਰਾ।
ਠੀਕ ਹੈ। ਸੋ ਦੋ ਨਗ ਆਪਾਂ ਦਿਖਾ ਦੇ, ਪਿੰਡ ਮੂਮ, ਜ਼ਿਲ੍ਹਾ ਬਰਨਾਲਾ ਤੇ ਨੰਬਰ ਬੋਲੀ ਵੀਰ ਦੁਬਾਰਾ ਆਪਣਾ।
9779090401।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ।